ਪੰਜਾਬ ਦੇ ਵਿੱਚ ਸੰਗਠਿਤ ਅਪਰਾਧ ਨੂੰ ਵੱਡਾ ਝਟਕਾ ਲੱਗਿਆ। ਦੱਸਦੇ ਕਿ ਏਜੀਟੀਐਫ ਪੰਜਾਬ ਨੇ ਵਿਦੇਸ਼ੀ ਆਧਾਰਿਤ ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਦੇ ਇੱਕ ਸੰਚਾਲਕ ਵਿਕਰਮਜੀਤ ਸਿੰਘ ਉਰਫ ਵਿੱਕੀ ਨੂੰ ਗ੍ਰਿਫਤਾਰ ਕੀਤਾ ਹੈ। ਵਿਕਰਮਜੀਤ ਨੂੰ ਪਾਕਿਸਤਾਨੀ ਏਜੰਸੀਆਂ ਦੇ ਵੱਲੋਂ ਵਿਦੇਸ਼ਾਂ ਦੇ ਵਿੱਚ ਨਸ਼ੀਲੇ ਪਦਾਰਥਾਂ ਅਤੇ ਹਥਿਆਰਾਂ ਦੀ ਤਸਕਰੀ ਦੇ ਵਿੱਚ ਮਦਦ ਕੀਤੀ ਜਾਂਦੀ ਸੀ। ਤੇ ਇਸ ਮੌਕੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਇਸ ਮਾਮਲੇ ਬਾਰੇ ਜਾਣਕਾਰੀ ਦਿੱਤੀ ਹੈ।
ਪੰਜਾਬ ਪੁਲਿਸ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ, ਜਦੋਂ ਕਿ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਗੈਂਗ ਦੇ ਟੌਪ ਆਪਰੇਟਿਵ ਵਿਕਰਮਜੀਤ ਵਿੱਕੀ ਨੂੰ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ। ਵਿਕਰਮਜੀਤ ਵਿੱਕੀ ਵੀਹ ਤੋਂ ਜ਼ਿਆਦਾ ਸੈਂਸੇਸ਼ਨਲ ਕ੍ਰਾਈਮਸ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਦੇ ਵਿੱਚ murder, attempt to murder, extortions, even U A P A ਦੇ ਕੇਸਿਸ ਦੇ ਵਿੱਚ ਇਨਵੋਲਵ ਸੀਗਾ। ਇਸ ਦੀ ਕ੍ਰਾਸ ਬਾਰਡਰ ਸਮਗਲਿੰਗ ਦੇ ਵਿੱਚ ਇਨਵੋਲਵਮੈਂਟ ਤੇ ਪਾਕ ਏਜੰਸੀਆਂ ਨਾਲ ਹੈਂਡਲਰਸ ਦੇ ਥਰੂ ਇਸ ਦੇ ਕਲੋਜ਼ ਸੰਬੰਧ ਪਾਏ ਗਏ ਸੀਗੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਅੰਕਿਤ ਭਾਦੂ ਨੇ ਜਿਹੜਾ ਜਾਰਡਨ ਦਾ ਮਰਡਰ ਗੰਗਾਨਗਰ ਰਾਜਸਥਾਨ ਵਿੱਚ ਕਰਾਇਆ ਸੀਗਾ, ਉਸ ਦੇ ਵਿੱਚ ਵੀ ਇਹ ਵਿਕਰਮਜੀਤ ਵਿੱਕੀ ਇਨਵੋਲਵ ਸੀ। ਇਸ ਦੀ ਅਰੈਸਟ ਤੋਂ ਕਈ ਜਿਹੜੇ ਪਲਾਨਸ ਜਿਹੜੇ ਸੀਗੇ ਗੈਂਗਸਟਰਸ ਦੇ, ਉਹ ਅਵਰਟ ਹੋ ਗਏ। ਇਸ ਨੂੰ ਇਸ ਨੂੰ ਕੁਝ ਸਪੈਸੀਫਿਕ ਟਾਸਕ ਦਿੱਤੇ ਗਏ ਸੀਗੇ। ਇਸ ਦੇ ਪੋਜੈਸ਼ਨ ਤੋਂ ਇੱਕ ਟੋਇਟਾ ਫੋਰਚੂਨਰ ਕਾਰ, ਤੀਹ ਬੋਰ ਚਾਈਨੀਜ਼ ਮਾਊਜ਼ਰ ਪਿਸਟਲ, ਅੱਠ ਲਾਈਵ ਰਾਉਂਡਸ ਬਰਾਮਦ ਹੋਏ ਹੈ ਤੇ investigations are ongoing to find out the forward and backward linkages। ਤੇ Punjab Police is fully committed as per the directives of Chief Minister Bhagwant Mann ji to eradicate organized